ਨੌਕਰੀ ਕਰਨੀ ਇੰਨੀ ਸੌਖੀ ਵੀ ਨਹੀਂ ਜਿੰਨੀ ਤੁਸੀਂ ਸਮਝ ਰਹੇ ਹੋ।
ਬਾਹਲੀਆਂ ਗੱਲਾਂ ਨਾ ਕਰ, ਰਸੋਈ 'ਚ ਭਾਂਡੇ ਦਾ ਢੇਰ ਲੱਗੇ ਪਏ, ਜਾ ਕੇ ਮਾਂਜ ਲੈ। ਨਾਲੇ ਦੋ ਦਿਨ ਦੇ ਨਾ ਕੱਪੜੇ ਪਏ ਨੇ ਧੋਣ ਵਾਲੇ, ਜਾ ਕੇ ਨਾ ਕੰਮ ਕਰ ਲੈ। ਮੈਥੋਂ ਕੋਈ ਆਸ ਨਾ ਰੱਖੀ, ਮੈਂ ਕੋਈ ਨੀ ਕੰਮ ਕਰਾਉਣਾ। ਨਾ ਖੜੀ ਹੁਣ ਮੇਰੇ ਮੂੰਹ ਕੰਨੀ ਕੀ ਦੇਖਦੀ ਆ, ਜਾ ਕੇ ਕੰਮ ਕਰ ਲੈ।
ਮੰਮੀ ਵਾਲੀ ਵੀ ਨਾ ਹੱਦ ਹੀ ਹੋਈ ਪਈ ਆ। ਦੱਸ, ਜੇ ਭਾਂਡੇ ਸਾਫ਼ ਕਰ ਦਿੰਦੇ ਹਰਜ ਹੀ ਕੀ ਸੀ? ਆਪਣੇ ਹੀ ਭਾਂਡੇ ਆ, ਆਪਾਂ ਹੀ ਇਹਨਾਂ 'ਚ ਖਾਣੇ ਪੀਂਦੇ ਆ।
ਵੱਡੀ ਆਈ ਹੈ ਨੌਕਰੀ ਵਾਲੀ, ਨੌਕਰੀ ਤੇ ਤੈਨੂੰ ਹੁਣ ਮੈਂ ਕਰਵਾਉਂਗੀ। ਜੇ ਤੇਰੇ ਨੱਕ 'ਚ ਦਮ ਨਾ ਲਿਆ ਤਾ ਨਾ, ਤਾਂ ਮੈਨੂੰ ਆਪਣੀ ਸੱਸ ਨਾ ਸਮਝੀ।
ਪਰ ਇਹ ਕਿਉਂ ਕਰਨ ਕੰਮ? ਮੈਂ ਹੈਗੀ ਜੋ ਹੈਗੀ ਆ ਕੰਮ ਕਰਨ ਨੂੰ। ਨਾਲੇ ਇਹਨਾਂ ਨੂੰ ਕੀ ਆ, ਚਾਹੇ ਜਿਉਵਾਂ ਚਾਹੇ ਮੈਂ ਮਰਾਂ।
ਆ ਲੈ ਮੇਰੀ ਰਾਣੀ ਧੀ, ਦੁੱਧ ਪੀ, ਨਾਲੇ ਦੱਬ ਕੇ ਕਰ ਪੜ੍ਹਾਈ।
ਮੰਮੀ, ਮੈਂ ਤਾਂ ਨਾ ਪੜ੍ਹ ਪੜ੍ਹ ਬੋਰ ਹੋਈ ਪਈ ਆ, ਮੇਰਾ ਨਹੀਂ ਪੜ੍ਹਾਈ 'ਚ ਜੀ ਲੱਗਦਾ।
ਨਾ ਮੇਰੀ ਧੀ, ਜੇ ਪੜ੍ਹੇਂਗੀ ਨਹੀਂ ਤਾਂ ਹੋਰ ਕੀ ਕਰੇਂਗੀ?
ਮੰਮੀ, ਮੈਂ ਨਾ ਤੁਹਾਡੇ ਨਾਲ ਘਰ ਦਾ ਕੰਮ ਤੇ ਸਿਲਾਈ ਦਾ ਕੰਮ ਕਰਵਾਇਆ ਕਰੂੰਗੀ।
ਕਿਉਂ ਕਮਲੀਆਂ ਗੱਲਾਂ ਕਰਦੀ ਆ? ਇਹ ਵੀ ਕੋਈ ਕੰਮਾਂ ਚੋਂ ਕੰਮ ਆ? ਮੇਰੀ ਧੀ ਤਾਂ ਪੜ੍ਹ ਲਿਖ ਕੇ ਅਫਸਰ ਲੱਗੂਗੀ, ਅਫਸਰ।
ਮੰਮੀ, ਚਾਹੇ ਮੈਂ ਅਫਸਰ ਲੱਗ ਜਾ, ਕੰਮ ਤਾਂ ਮੈਨੂੰ ਫੇਰ ਵੀ ਕਰਨਾ ਪਊਗਾ ਨਾ।
ਨਹੀਂ ਪੁੱਤ, ਜੇ ਤੂੰ ਪੜ੍ਹ ਲਿਖ ਕੇ ਕਿਸੇ ਚੰਗੀ ਨੌਕਰੀ ਤੇ ਲੱਗ ਗਈ ਤਾਂ ਤੇਰਾ ਵਿਆਹ ਨਾ ਕਿਸੇ ਚੰਗੇ ਘਰੇ ਹੋ ਜਾਊਗਾ।
ਓਹੋ ਮੰਮੀ, ਤੁਸੀਂ ਵੀ ਨਾ।
ਜੇ ਪੁੱਤ ਤੂੰ ਕਿਸੇ ਚੰਗੀ ਨੌਕਰੀ ਤੇ ਲੱਗੀ ਹੋਈ ਨਾ, ਤਾਂ ਤੇਰੀ ਸੱਸ ਤਾਂ ਤੇਰੇ ਅੱਗੇ ਪਿੱਛੇ ਫਿਰਿਆ ਕਰੂ, ਉਹਦਾ ਤਾਂ ਪੈਰ ਨਹੀਂ ਭੂੰਜੇ ਲੱਗਣਾ। ਅਖੇ ਮੇਰੀ ਨੂੰਹ ਤਾਂ ਅਫਸਰ ਨਹੀਂ ਆ, ਅਫਸਰ ਨਹੀਂ।
ਮੰਮੀ, ਮੇਰੀ ਸੱਸ ਤੋਂ ਮੇਰੇ ਚਾਅ ਤਾਂ ਕੀ ਆ, ਚਾਰ ਭਾਂਡੇ ਵੀ ਨਹੀਂ ਚੱਕ ਹੁੰਦੇ ਹੈਗੇ। ਉਹ ਤਾਂ ਭਾਂਡੇ ਜੋੜ ਜੋੜ ਰੱਖਦੀ ਆ ਵੀ ਨੌਕਰੀ ਤੋਂ ਆ ਕੇ ਆਪੇ ਸਾਫ਼ ਕਰੂਗੀ।
ਆ ਚਾਰ ਭਾਂਡੇ ਲੈ ਕੇ ਨਾ ਉੱਥੇ ਹੀ ਖੜੀ ਆ ਰਸੋਈ 'ਚ, ਬਾਈ ਗਿੱਲੜ ਹੈ। ਨਹੀਂ ਜੇ ਕੰਮ ਹੋ ਗਿਆ ਤਾਂ ਬਾਹਰ ਆ ਜਾ ਰਸੋਈ ਤੋਂ।
ਮੰਮੀ, ਭਾਂਡੇ ਕਿਹੜਾ ਥੋੜੇ ਸੀ, ਐਡਾ ਤਾਂ ਢੇਰ ਲੱਗਿਆ ਪਿਆ ਸੀ ਨਾ। ਹੁਣ ਉਹਨਾਂ ਨੂੰ ਕਰਦੇ ਕਰਦੇ ਹੀ ਕੰਮ ਨਿਬੜੂਗਾ।
ਨਹੀਂ ਜਿੰਨਾ ਚਿਰ ਤੂੰ ਲੜ ਨਾ ਲਵੇਂ ਨਾ, ਤੇਰੇ ਤਾਂ ਰੋਟੀ ਹਜਮ ਨਹੀਂ ਆਉਂਦੀ।
ਸੌਰੀ ਮੰਮੀ, ਤੁਸੀਂ ਦੱਸੋ ਕੀ ਕੰਮ ਆ?
ਉਹ ਦੋ ਸੂਟ ਪਏ ਨੇ ਮੇਰੇ ਕਮਰੇ 'ਚ, ਉਹਨਾਂ ਨੂੰ ਧੋ ਕੇ ਸੁੱਕਣੇ ਪਾ ਦੇ।
ਮੰਮੀ, ਮੈਂ ਨਾ ਕੰਮ ਤੋਂ ਥੱਕ ਹਾਰ ਕੇ ਆਈ ਆ, ਹਜੇ ਤੱਕ ਚਾਹ ਦੀ ਘੁੱਟ ਵੀ ਨਹੀਂ ਪੀਤੀ ਤੇ ਤੁਸੀਂ ਮੈਨੂੰ ਕੰਮ ਤੇ ਕੰਮ ਗਣਾਈ ਜਾਂਦੇ ਹੋ।
ਨਾ ਥੱਕੀ ਆਈ ਐ ਤੇ ਮੈਂ ਕੀ ਕਰਾਂ? ਨਾ ਤੂੰ ਉੱਥੇ ਸਾਰਾ ਦਿਨ ਬੈਠ ਕੇ ਆਉਣੀ ਐ, ਨਾ ਐ ਕਰਦੀ ਐ ਜਿਵੇਂ ਸਾਰੀ ਤਨਖਾਹ ਲਿਆ ਕੇ ਮੇਰੇ ਹੱਥ ਧਰਦੀ ਹੁੰਦੀ ਐ।
ਮੰਮੀ, ਬੇਸ਼ੱਕ ਨਾ ਮੈਂ ਤੁਹਾਡੇ ਹੱਥ ਤੇ ਨਹੀਂ ਧਰਦੀ ਤਨਖਾਹ, ਪਰ ਆਉਂਦੀ ਤਾਂ ਤਨਖਾਹ ਮੇਰੀ ਸਾਰੀ ਇਸ ਘਰ 'ਚ ਆ ਨਾ, ਸਾਰਾ ਖਰਚਾ ਪਾਣੀ ਨਾ ਉਸੇ ਤਨਖਾਹ 'ਚੋਂ ਹੀ ਚੱਲਦਾ। ਬਾਕੀ ਤੁਹਾਨੂੰ ਪਤਾ ਹੀ ਆ, ਜਿਹੜੇ ਚਾਰ ਪੈਸੇ ਬਚਦੇ ਆ ਨਾ, ਆ ਤੁਹਾਡਾ ਮੁੰਡਾ ਸ਼ਰਾਬਾਂ 'ਚ ਉਡਾ ਦਿੰਦਾ।
ਦੇਖ ਦੇਖ ਕਿਵੇਂ ਮੇਰੇ ਮੁੰਡੇ ਨੂੰ ਬਦਨਾਮ ਕਰਦੀ ਐ। ਇਸਨੇ ਪਿਛਨੇ ਆਪਣੇ ਨੀ ਲੋਟ ਆਉਂਦੇ, ਨਾ ਮੇਰੇ ਮੁੰਡੇ ਦਾ ਲਾਉਂਦੀ ਐ।
ਮੰਮੀ, ਮੈਂ ਲਸ਼ਨੇ ਪਸ਼ਨੇ ਨੂੰ ਕੀਤਾ ਹੀ ਕੀ ਆ? ਤੁਹਾਨੂੰ ਵੀ ਪਤਾ ਮੈਂ ਰੋਜ਼ ਕੰਮ ਤੇ ਜਾਣਾ ਹੁੰਦਾ, ਫਿਰ ਉਹਦੇ ਲਈ ਲੀੜਾ ਕੱਪੜਾ ਤਾਂ ਵਧੀਆ ਹੀ ਚਾਹੀਦਾ ਨਾ।
ਆਹੋ, ਤੂੰ ਆਪਣੇ ਫੈਸ਼ਨ ਪੂਰੇ ਕਰ, ਸਾਡਾ ਕੀ ਐ? ਅਸੀਂ ਤਾਂ ਪੁਰਾਣੇ ਕੱਪੜਿਆਂ 'ਚ ਹੀ ਠੀਕ ਆ। ਨੇ ਥੱਕਣ ਦੀਆਂ ਧਮਕੀਆਂ ਨਾ ਮੈਨੂੰ ਨਾ ਦਿਆ ਕਰ। ਜੇ ਇੰਨੇ ਹੀ ਥੱਕ ਜਾਨੀ ਹੈ ਨਾ, ਆ ਨੌਕਰੀ ਛੱਡ ਦੇ, ਨਾ ਕਰ। ਕੱਲ ਤੋਂ ਨਾ ਕੰਮ ਤੇ ਜਾਣ ਦੀ ਕੋਈ ਲੋੜ ਨਹੀਂ, ਆਪਣਾ ਘਰ ਸੰਭਾਲ।
ਮੰਮੀ ਨੇ ਤਾਂ ਪਟਾਕ ਕਹਿਤਾ ਵੀ ਨੌਕਰੀ ਛੱਡ ਦੇ, ਪਰ ਇਸ ਗੱਲ ਦਾ ਤਾਂ ਮੈਨੂੰ ਹੀ ਪਤਾ ਨਾ ਵੀ ਕਿਵੇਂ ਮੇਰੇ ਮਾਪਿਓ ਨੇ ਇਸ ਨੌਕਰੀ ਖਾਤਰ ਕਿੰਨੇ ਪਾਪੜ ਵੇਲੇ ਨੇ।
ਦੇਖ ਕਿਵੇਂ ਬਿਟਰ ਬਿਟਰ ਝਾਕਦੀ ਐ, ਜਿਵੇਂ ਮੈਨੂੰ ਖਾਣਾ ਹੁੰਦਾ ਹੈ। ਨਹੀਂ, ਤੁਹਾਨੂੰ ਤਾਂ ਮੈਂ ਸੀ ਜਿਹੜੀ ਇੰਨੇ ਇੰਨੇ ਕੰਮ ਕਰ ਰਹੀ, ਤੈਨੂੰ ਤਾਂ ਕੰਮ ਬਾਰੇ ਸੱਪ ਸੁੰਘ ਜਾਂਦਾ।
ਮੰਮੀ, ਤੁਸੀਂ ਤਾਂ ਨਾ ਉਦੋਂ ਨਿੱਕੜ ਸੁੱਕੜ ਕੰਮ ਕਰਨੇ ਹੁੰਦੇ ਸੀ, ਨਾ ਤੁਸੀਂ ਬੱਚੇ ਪੜਾਉਣੇ ਹੁੰਦੇ ਸੀ ਤੇ ਨਾ ਹੀ ਕਦੇ ਬੁੜੀਆਂ ਕੰਮ ਤੇ ਜਾਂਦੀਆਂ ਸੀ।
ਜ਼ਿਆਦਾ ਜ਼ਬਾਨ ਨਾ ਲੜਾ, ਤੇਰੇ ਨੌਕਰੀ ਨਾਲ ਤਾਂ ਸਾਡੇ ਕੰਮ ਬਹੁਤ ਜ਼ਿਆਦਾ ਸੀ। ਨਹੀਂ ਮੈਂ ਜਿਹੇ ਜਿਹਾ ਆਪਣੀ ਸੱਸ ਨਾਲ ਕੱਟੇ ਨਾ, ਤੂੰ ਤਾਂ ਸੋਚ ਵੀ ਨਹੀਂ ਸਕਦੀ, ਇੰਨੀ ਭੈੜੀ ਸੀ ਮੇਰੀ ਸੱਸ। ਬਸ ਛੱਡ ਦੇ ਗੱਲਾਂ।
ਮੇਰੀ ਸੱਸ ਕਿਹੜਾ ਘੱਟ ਭੈੜੀ ਆ? ਮੇਰੀ ਸੱਸ ਵਿੱਚ ਤਾਂ ਸੱਪ ਜਿੰਨਾ ਜ਼ਹਿਰ ਆ, ਬਸ ਸਾਰਾ ਦਿਨ ਬਿਓ ਘੋਲਦੀ ਰਹਿੰਦੀ ਆ।
ਸ਼ੈਲੀ, ਓ ਸ਼ੈਲੀ।
ਲੱਗਦਾ ਆ ਗਏ। ਹਾਂਜੀ, ਦੱਸੋ ਕੀ ਕੰਮ ਆ?
ਓ ਓ ਓ ਸੁੰਘ ਕੇ ਕੀ ਦੇਖਦੀ ਐ? ਦੂਰ ਹੋ ਕੇ ਗੱਲ ਕਰ।
ਨਾ ਤੁਸੀਂ ਅੱਜ ਦਿਨੇ ਹੀ ਡੱਫਿਆ ਹੈ?
ਉਹ ਨਾ ਨਾ, ਮੈਂ ਕਿੱਥੇ ਪੀ ਕੇ ਆਇਆ?
ਮੈਂ ਤਾਂ ਆਪ ਤੇਰੇ ਤੋਂ ਪੈਸੇ ਮੰਗਦਾ ਸੀ।
ਜੀ ਮੇਰੇ ਕੋਲੇ ਕਿਹੜੇ ਪੈਸੇ ਹੈਗੇ ਨੇ? ਜਿਹੜੇ ਪੈਸੇ ਹੈਗੇ ਸੀ ਉਹ ਤੁਸੀਂ ਮੇਰੇ ਤੋਂ ਕੱਲ ਲੈ ਗਏ। ਨਾਲੇ ਹੁਣ ਇੰਨੀ ਤਾਂ ਤੁਸੀਂ ਪੀ ਬੈਠੇ ਹੋ, ਹੋਰ ਦੱਸ ਪੀ ਕੇ ਕੀ ਕਰੋਗੇ?
ਓ ਯਾਰ, ਤੈਨੂੰ ਮੈਂ ਕਹਿਦਾ ਨਾ ਮੈਂ ਨਹੀਂ ਪੀ ਕੇ ਆਇਆ, ਤੇਰੇ ਸਿਰ ਦੀ ਸਹੁੰ ਲੱਗੇ।
ਆ ਹਵਾਰ ਤਾਂ ਤੁਹਾਡੇ ਮੂੰਹ ਚੋਂ ਇੰਨੀ ਮਾਰਦੀ ਆ ਤੇ ਤੁਸੀਂ ਕਹਿੰਦੇ ਹੋ ਵੀ ਪੀਤੀ ਨਹੀਂ।
ਉਹ ਚੱਲ ਚੰਗਾ, ਮੈਂ ਮੰਨ ਲੈਣਾ ਮੈਂ ਪੀਤੀ ਐ, ਮੈਨੂੰ ਥੋੜੇ ਜਿਹੇ ਪੈਸੇ ਦੇ ਦੇ, ਮੈਂ ਪੈਗ ਲਾ ਕੇ ਆਉਣਾ।
ਰਾਜ, ਮੈਂ ਤੁਹਾਨੂੰ ਕਹਿ ਰਹੀ ਆ ਨਾ, ਮੇਰੇ ਕੋਲ ਕੋਈ ਪੈਸਾ ਨਹੀਂ।
ਫੇਰ ਉਹੀ ਗੱਲ, ਤੂੰ ਨਾ ਮੇਰੇ ਨਾਲ ਬਾਲੀਆਂ ਚਲਾਕੀਆਂ ਨਾ ਖੇਡ, ਮੈਨੂੰ ਪੈਸੇ ਦੇ ਦੇ, ਮੈਂ ਜਾਵਾਂ।
ਜੀ ਹੁਣ ਮੈਂ ਤੁਹਾਨੂੰ ਵਾਰ-ਵਾਰ ਕੀ ਜਵਾਬ ਦੇਵਾਂ?
ਚੱਲ ਹੁਣ ਨਾ ਬਸ ਤੈਨੂੰ ਕਲੇਸ਼ ਪਾਉਣ ਦੀ ਆਦਤ ਪੈ ਗਈ ਗੱਲ ਗੱਲ ਤੇ। ਹੁਣ ਨਾ ਤੂੰ ਮੈਨੂੰ ਭੋਲੇ ਪੈਰੀ ਪੈਸੇ ਦੇਵੇਂ।
ਜੀ ਮੈਨੂੰ ਵੀ ਨਹੀਂ ਸ਼ੌਕ ਪਿਆ ਤੁਹਾਡੇ ਨਾਲ ਕਲੇਸ਼ ਪਾਉਣ ਦਾ। ਜੇ ਮੇਰੇ ਕੋਲੇ ਪੈਸੇ ਹੁੰਦੇ ਨਾ, ਮੈਂ ਕਦੋਂ ਦੀ ਤੁਹਾਡੇ ਮੂੰਹ ਤੇ ਮਾਰਦੀ।
ਸ਼ੈਲੀ, ਤੈਨੂੰ ਤਨਖਾਹ ਮਿਲਦੀ ਆ ਤਨਖਾਹ, ਤੇ ਤੂੰ ਕਹਿੰਦੀ ਆ ਮੇਰੇ ਕੋਲ ਪੈਸੇ ਨਹੀਂ।
ਹਾਂ ਰਾਜ, ਮੈਨੂੰ ਮਿਲਦੀ ਆ ਤਨਖਾਹ, ਪਰ ਤੁਹਾਨੂੰ ਵੀ ਪਤਾ ਜਿਹੜੀ ਤਨਖਾਹ ਮਿਲਦੀ ਆ ਉਹ ਤਾਂ ਪਹਿਲਾਂ ਹੀ ਉਹਨੂੰ ਖਰਚਣ ਨੂੰ ਥਾਂ ਖੜਾ ਹੁੰਦਾ। ਨਾਲੇ ਇੰਨੀ ਕੁ ਤਨਖਾਹ ਨਾਲ ਬਣਦਾ ਹੀ ਕੀ ਆ?
ਓਹ, ਮੈਂ ਨਹੀਂ ਕੁਛ ਸੁਣਨਾ, ਮੈਂ ਜੋ ਕਿਹਾ ਨਾ ਉਹੀ ਕਰ।
ਸੌ ਹੱਥ ਰੱਸਾ ਸਿਰੇ ਤੇ ਗੰਢ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਹਿ ਰਹੀ ਆ, ਮੇਰੇ ਕੋਲੇ ਨਹੀਂ ਕੋਈ ਪੈਸਾ।
ਦੱਸ, ਮੇਰਾ ਮੁੰਡਾ ਆਉਂਦਾ ਬਾਅਦ ਚ ਹੈ, ਪਹਿਲਾਂ ਉਹਦੇ ਨਾਲ ਲੜ ਪੈਂਦੀ ਹੈ। ਦੇਖਾਂ ਤਾਂ ਸਹੀ ਕੀ ਕੰਜਰ ਕਲੇਸ਼ ਕਰੀ ਬੈਠੀ ਹੈ।
ਜੇ ਤੂੰ ਮੈਨੂੰ ਪੈਸੇ ਨਹੀਂ ਦੇਣੇ ਨਾ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ।
ਰਾਜ।
ਉਹ ਪਰਾਂ ਮਰ ਜਾ, ਨਹੀਂ ਮੈਂ ਤਾਂ ਖਾ ਲੇਂਗੀ ਪੁੱਠੇ ਹੱਥ ਦਾ ਕੰਨ ਤੇ।
ਰਾਜ ਪੁੱਤ, ਕੀ ਗੱਲ ਹੋ ਗਈ?
ਕੁਛ ਨਹੀਂ ਮੰਮੀ, ਮੈਂ ਤਾਂ ਪੈਸੇ ਕੀ ਮੰਗ ਲਏ, ਇਹਨੂੰ ਮੌਤ ਹੀ ਪੈ ਗਈ।
ਵੇ ਪੁੱਤ, ਇਹਦਾ ਤਾਂ ਮੈਨੂੰ ਪਤਾ ਹੀ ਹੈ।
ਮੰਮੀ, ਇਹ ਤਾਂ ਪਹਿਲਾਂ ਹੀ ਇੰਨੀ ਪੀ ਬੈਠੇ ਨੇ ਤੇ ਹੁਣ ਮੇਰੇ ਤੋਂ ਹੋਰ ਪੈਸੇ ਮੰਗ ਰਹੇ ਨੇ ਪੀਣ ਲਈ।
ਪੈਸੇ ਮੰਗ ਰਿਹਾ ਹੈ? ਨਾ ਮੇਰਾ ਪੁੱਤ, ਪੀ ਕੇ ਨਾ ਆਇਆ ਕਰ।
ਬੇਬੇ, ਊਂ ਭਕਾਈ ਮਰੀ ਜਾਂਦੀ ਐ, ਤੂੰ ਕਿਹਦੀਆਂ ਗੱਲਾਂ 'ਚ ਆ ਗਈ? ਮੈਂ ਨਹੀਂ ਨਾਲੇ ਕਦੇ ਪੀ ਕੇ ਆਇਆ।
ਮੰਮੀ, ਹੁਣ ਤੁਸੀਂ ਹੀ ਦੇਖ ਲਓ, ਇਹਨਾਂ ਤੋਂ ਤਾਂ ਸਿੱਧੇ ਵੀ ਨਹੀਂ ਖੜਾ ਹੋਇਆ ਜਾਂਦਾ।
ਓ ਸਿੱਧਾ ਹੀ ਖੜਾ ਮੈਂ, ਅੱਖਾਂ ਖੋਲ ਕੇ ਦੇਖ ਲੈ।
ਨੀ ਕੁੜੇ, ਜਵਾਕ ਤੇ ਇੱਥੋਂ ਪੈਸੇ ਮੰਗਦਾ ਹੈ, ਦੇਖ ਕਿਵੇਂ ਜਵਾਕ ਤਰਲੇ ਕੱਢੀ ਜਾਂਦਾ ਹੈ। ਦੇ ਦੇ ਦੋ ਚਾਰ ਸੌ।
ਮੰਮੀ, ਤੁਹਾਨੂੰ ਤਾਂ ਨਾ ਇਹਨਾਂ ਨੂੰ ਸਮਝਾਉਣਾ ਚਾਹੀਦਾ ਵੀ ਇਹ ਐ ਪੈਸੇ ਖਰਾਬ ਨਾ ਕਰਿਆ ਕਰਨ, ਨਹੀਂ ਤਾਂ ਐ ਇਹ ਆਪਣਾ ਸਾਰਾ ਘਰ ਬਰਬਾਦ ਕਰ ਦੇਣਗੇ।
ਸੁਣ ਲਓ ਮੰਮੀ, ਮੈਂ ਬਰਬਾਦ ਕਰੂੰ ਸਾਰਾ ਕੁਝ? ਉਹ ਐਂ ਤਾਂ ਦੱਸ ਦੋ ਮੈਂ ਹੁਣ ਤੱਕ ਕੀ ਬਰਬਾਦ ਕਰਤਾ ਹਾਂ?
ਜੇ ਜੇ ਕੁਝ ਬਰਬਾਦ ਨਹੀਂ ਕੀਤਾ, ਤੁਸੀਂ ਐਂ ਹੀ ਦੱਸ ਦਿਓ ਤੁਸੀਂ ਘਰ ਦਾ ਬਣਾਇਆ ਵੀ ਕੀ ਆ?
ਓ ਤੂੰ ਬਾਹਲੀ ਸਿਆਣੀ ਨਾ ਬਣ, ਵੱਡੀ ਆਈ ਮੇਰੀ ਮਾਂ ਨੂੰ ਮੱਤਾਂ ਦੇਣ ਵਾਲੀ ਆ ਕਿ ਘਰ ਬਰਬਾਦ ਕਰ ਦੂ ਇਹ।
ਜੀ ਮੈਂ ਗਲਤ ਕੀ ਕਿਹਾ? ਤੁਹਾਨੂੰ ਤਾਂ ਭੋਰਾ ਸ਼ਰਮ ਨਹੀਂ ਆਉਂਦੀ ਵੀ ਦੋ ਪੈਸੇ ਘਰ 'ਚ ਜੋੜ ਕੇ ਹੀ ਰੱਖ ਲਈਏ।
ਓ ਤੂੰ ਖੜ ਜਾ, ਕਿ ਮੈਂ ਟੁੱਟੇ ਛਿੱਤਰ ਵਾਂਗੂ ਅੱਗੇ ਅੱਗੇ ਵਧੀ ਜਾਨੀ ਐ।
ਨਾ ਮੇਰਾ ਪੁੱਤ, ਮੈਂ ਕਰਦੀ ਆਂ ਇਹਦੇ ਨਾਲ ਗੱਲ, ਤੂੰ ਇੰਨਾ ਗੁੱਸੇ ਨਾ ਹੋ। ਨੀ ਕੀ ਤੂੰ ਨੌਕਰੀ ਨੌਕਰੀ ਕਰੀ ਜਾਨੀ ਐ? ਧਰ ਦੇ ਹੁਣ ਪਤੰਦਰ ਦੇ ਹੱਥ ਤੇ ਪੈਸੇ।
ਇਹ ਕਿਹੋ ਜਿਹੀ ਮਾਂ ਜੋ ਆਪਣੇ ਪੁੱਤ ਨੂੰ ਗਲਤ ਰਾਹ ਤੇ ਜਾਣ ਤੋਂ ਰੋਕਦੀ ਹੋਈ ਨਹੀਂ।
ਬੇਬੇ, ਇਹ ਨਾ ਹੁਣ ਕਿਸੇ ਦੀ ਮੰਨੇ, ਇਹਨੂੰ ਕਹਿ ਦੇ ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜੇ। ਇਹ ਤਾਂ ਹੁਣ ਮੇਰੇ ਦਿਲੋਂ ਵੀ ਉਤਰ ਗਈ ਐ।
ਨੀ ਦੇ ਦੇ ਪੈਸੇ, ਇਹਨੂੰ ਦੱਸ ਕੀ ਚਾਰ ਪੈਸੇ ਨਾਲ ਫਰਕ ਪੈਣ ਲੱਗਿਆ?
ਉਹ ਰਹਿਣ ਦੇ ਬੇਬੇ, ਇਹਨੂੰ ਨਾ ਤੂੰ ਕੁਛ ਕਹਿ। ਨਾਲ ਇਹ ਕਿਹੜਾ ਹੁਣ ਮੈਨੂੰ ਪੀਣ ਤੋਂ ਰੋਕ ਲੂਗੀ? ਮੰਗ ਗਈ ਸਹੀ, ਅੱਜ ਤਾਂ ਮੈਂ ਪੀ ਕੇ ਹੀ ਆਉਂਗਾ। ਹੁਣ ਤੂੰ ਲਾ ਲੈ ਜ਼ੋਰ ਜਿਹੜਾ ਲਾਉਣਾ। ਵੱਡੀ ਆਈ ਤਨਖਾਹ ਵਾਲੀ।
ਹਾਏ ਰੱਬਾ, ਮੈਂ ਤਾਂ ਇਹ ਕਦੇ ਸੋਚਿਆ ਹੀ ਨਹੀਂ ਸੀ ਵੀ ਮੇਰੇ ਨਾਲ ਆਹ ਕੁਝ ਹੋਊਗਾ।
ਤੈਨੂੰ ਲੱਗਦਾ ਮੈਨੂੰ ਪੈਸੇ ਨਹੀਂ ਮਿਲਨੇ? ਉਹ ਪੈਸੇ ਜਿੰਨੇ ਮਰਜ਼ੀ ਵਾਧੂ, ਪਰ ਤੈਂ ਤੈਂ ਤਾਂ ਨਾ ਉਹੀ ਕਰਤੀ ਨਾ ਜਨਾਨੀ ਵਾਲੀ ਗੱਲ। ਹੈਂ।
ਹਾਏ ਰੱਬਾ, ਇਹਨਾਂ ਨੂੰ ਇੰਨੀ ਪੁੱਠੀ ਭਮਾਲੀ ਕਿਉਂ ਆਈ ਹੋਈ ਆ? ਮੈਂ ਮਰ ਜਾ, ਹੁਣ ਮੈਂ ਕੀ ਕਰਾਂ, ਮੈਂ ਕੀ ਕਰਾਂ?